ਔਰ ਸਰਾਭਾ ਨਗਰ ਤੋਂ ਹੈਗੇ ਨੇ। ਇਹਨਾਂ ਦਾ ਹੈਗਾ Silver Mode Fashion readymade garment ਦੀ ਸ਼ੋਪ ਹੈ ਔਰ ਸ਼ੋਰੂਮ ਹੈਗਾ। ਇਹਨਾਂ ਦਾ ਕਹਿਣਾ ਵੀ 30/9/20 ਨੂੰ ਇਹਨਾਂ ਨੇ 13,32,379 ਰੁਪਏ ਦਾ ਲੋਨ ਲਿਆ ਸੀ 4 ਸਾਲਾਂ ਵਾਸਤੇ। ਇਹ IDFC bank ਹੈਗਾ, ਫਸਟ ਬੈਂਕ ਫਿਰੋਜ਼ ਗਾਂਧੀ ਮਾਰਕੀਟ ਵਿਖੇ, ਔਰ ਇਹ Grand Emergency Credit Line Scheme ਹੈਗੀ ਆ ਰਿਜ਼ਰਵ ਬੈਂਕ ਆਫ ਇੰਡੀਆ ਦੀ, ਉਹਦੇ ਤਹਿਤ ਇਹਨਾਂ ਨੇ ਲੋਨ ਲਿਆ ਸੀ ਔਰ ਉਹਦੀ 45,000 ਦੇ ਆਸ-ਪਾਸ ਇਹਨਾਂ ਦੀ ਕਿਸ਼ਤ ਸੀ ਮੰਥਲੀ, ਉਹ ਇਹ ਦੇ ਰਹੇ ਸੀਗੇ ਲਗਾਤਾਰ। ਬਾਅਦ ਵਿੱਚ ਇਹਨਾਂ ਨੇ 18/7/22 ਨੂੰ ਇਹਨਾਂ ਦਾ ਮਨ ਸੀਗਾ ਵੀ ਮੈਂ ਸਾਰਾ ਇੱਕ ਵਾਰੀ ਲੋਨ ਕਲੀਅਰ ਕਰ ਦਿਆਂ ਔਰ ਵੀ ਮੇਰਾ ਕੰਮ ਖਤਮ ਹੋ ਜੇ। ਇਹਨਾਂ ਨੇ ਫਿਰ ਉੱਥੇ ਬਿਕਰਮਜੀਤ ਸਿੰਘ ਜਿਹੜੇ ਇਹਨਾਂ ਦੇ ਮੈਨੇਜਰ ਨੇ, ਕਲੈਕਸ਼ਨ ਮੈਨੇਜਰ ਨੇ, ਉਹਨਾਂ ਨੇ ਉਹਨੂੰ ਪੁੱਛਿਆ ਵੀ ਸਾਨੂੰ ਵੀ ਦੱਸੋ ਜੀ ਸਾਡੇ ਕਿੰਨੇ ਪੈਸੇ ਨੇ ਲੋਨ ਦਾ ਬਕਾਇਆ। ਉਹਨਾਂ ਨੇ ਕਿਹਾ ਵੀ 11,25,717 ਰੁਪਏ ਤੁਹਾਡੇ ਸਟੈਂਡ ਕਰਦੇ ਨੇ, ਜੇ ਤੁਸੀਂ ਅੱਜ ਹੀ ਕਲੀਅਰ ਕਰ ਦਿਓ, ਮਤਲਬ 1-2 ਡੇਜ਼ 'ਚ ਇਹ ਤੁਹਾਡਾ ਸਾਰਾ ਲੋਨ ਕਲੀਅਰ ਹੋ ਜਾਏਗਾ। ਇਹਨਾਂ ਨੇ ਫਿਰ 11 ਲੱਖ ਜਿਹੜਾ 25,717 ਰੁਪਏ 18/7/22 ਨੂੰ ਗੱਲ ਹੋਈ, 20/7/22 ਨੂੰ ਇਹਨਾਂ ਨੇ ਕਲੀਅਰ ਕਰਤੇ ਸਾਰੇ ਪੈਸੇ। ਔਰ ਉਸ ਤੋਂ ਬਾਅਦ ਇਹਨਾਂ ਨੇ ਮੈਸੇਜ ਵੀ ਇਹਨਾਂ ਨੂੰ WhatsApp 'ਤੇ ਕੀਤਾ ਹੈਗਾ, ਉਹ ਕਹਿੰਦੇ ਜੀ ਹਾਂਜੀ ਤੁਹਾਡਾ ਸਾਰਾ ਹੁਣ ਓਕੇ ਹੋ ਗਿਆ, ਤੁਹਾਡਾ ਲੋਨ ਕਲੋਜ਼ ਹੋ ਜਾਏਗਾ। ਪਰ ਉਹਦੇ ਬਾਵਜੂਦ ਵੀ ਇਹ ਸਿਸਟਮ 'ਚ ਸ਼ੋਅ ਕਰਦਾ ਰਿਹਾ ਇਹਨਾਂ ਦਾ ਲੋਨ। ਇਹਨਾਂ ਨੇ ਫਿਰ ਉਹਨੂੰ ਮਿਲੇ ਵਾਰ-ਵਾਰ ਵੀ ਸਾਡਾ ਤਾਂ ਲੋਨ ਅਜੇ ਸਟੈਂਡ ਕਰੀ ਜਾ ਰਿਹਾ। ਇਹ ਉਹਨੂੰ ਲਾਰੇ ਲੂਰੇ ਲਾਉਂਦਾ ਰਿਹਾ। ਫਿਰ ਇਹਨੇ ਕਿਹਾ ਜੀ ਮੈਂ ਹੋਰ ਉੱਥੇ ਗੱਲ ਗੁੱਲ ਕਰਨੀ ਆਪਣੇ ਹਾਇਰ ਅਥਾਰਟੀਜ਼ ਨਾਲ, 40,000 ਰੁਪਇਆ, 40,000, 40-50 ਹਜ਼ਾਰ ਲੱਗੇਗਾ, ਤੁਹਾਡਾ ਲੋਨ ਅਸੀਂ ਕਰ ਦਿੰਦੇ ਹਾਂ। ਇਹ ਫਿਰ ਲਾਰੇ ਲਾ ਰਿਹਾ ਸੀ ਵਾਰ-ਵਾਰ ਅਤੇ ਇਹਨਾਂ ਨੇ ਫਿਰ 40,000 ਦਾ ਇਹਨੇ ਵਾਅਦਾ ਕੀਤਾ ਵੀ ਚਲੋ, ਇਹ ਕਹਿੰਦਾ ਚਲੋ 40,000 ਦੇ ਦਿਓ। ਫਿਰ ਇਹਨੇ ਇਹਦੇ ਸ਼ੋਅਰੂਮ 'ਤੇ ਵੀ ਆਏ ਆ ਇੱਕ ਵਾਰੀ, ਇਹਨੇ ਫਿਰ ਕਿਹਾ ਸੀ ਮੈਂ ਪੈਸੇ ਨਹੀਂ ਦੇਣਾ ਚਾਹੁੰਦਾ ਸੀ। ਸਾਡੇ ਕੋਲ ਅੱਜ ਸੁਬਾਹ ਆ ਕੇ ਇਹਨਾਂ ਨੇ ਫਿਰ ਸਾਰੀ ਗੱਲ ਦੱਸੀ ਹੈ ਵੀ ਅੱਜ ਇਹਨੇ ਮੇਰੇ ਸ਼ੋਅਰੂਮ 'ਤੇ ਆਉਣਾ ਔਰ ਪੈਸੇ ਲੈਣ ਅਤੇ ਮੈਂ ਦੇਣਾ ਨਹੀਂ ਚਾਹੁੰਦਾ ਅਤੇ ਵੀ ਮੈਂ ਲੋਨ ਕਲੀਅਰ ਵੀ ਕਰ ਚੁੱਕਾ, ਉਹਦੇ ਬਾਵਜੂਦ ਮੈਨੂੰ ਹਰਾਸਮੈਂਟ ਹੋ ਰਹੀ ਹੈ। ਫਿਰ ਅਸੀਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਰੈੱਡ ਹੈਂਡਡ ਇਹਨਾਂ ਨੂੰ ਗ੍ਰਿਫਤਾਰ ਕੀਤਾ ਸਰਕਾਰੀ ਗਵਾਹ ਦੀ ਹਾਜ਼ਰੀ 'ਚ। ਸ਼ੋਅਰੂਮ ਦੇ ਵਿੱਚੋਂ ਹੀ ਇਹ ਉੱਥੇ ਆ ਗਏ ਸੀਗੇ ਔਰ ਕੱਲ੍ਹ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਕੀ ਇਹ ਜਿਹੜਾ ਹੈਗਾ ਲੋਨ ਜਿਹੜਾ ਉਹਨਾਂ ਨੇ ਮੋੜਨਾ ਸੀ, ਉਹਦੀ ਇਹ ਵਿੱਚ ਰਿਸ਼ਵਤ ਮੰਗ ਰਿਹਾ ਸੀ ਇਹ?
ਹਾਂਜੀ, ਲੋਨ ਇਹਨਾਂ ਨੇ ਕਲੀਅਰ ਕਰਤਾ ਸੀਗਾ। ਲੋਨ ਜਿੰਨਾ ਇਹਨਾਂ ਨੇ ਕਿਹਾ ਸੀ ਪੈਂਡਿੰਗ ਹੈ, ਓਨਾ ਹੀ ਕਲੀਅਰ ਕਰਤਾ ਸੀ। ਉਹ ਸਿਰਫ ਕਲੀਅਰੈਂਸ ਸਰਟੀਫਿਕੇਟ ਦੇਣ ਵਾਸਤੇ ਕਿ ਤੁਹਾਡਾ ਲੋਨ ਹੁਣ ਖਤਮ ਹੋ ਚੁੱਕਾ, ਸਿਰਫ ਉਹੀ ਦੇਣ ਵਾਸਤੇ 40-50 ਹਜ਼ਾਰ ਰੁਪਇਆ ਹੋਰ ਇਹਦੇ ਕੋਲ ਮੰਗ ਰਿਹਾ ਸੀ। ਔਰ ਇਹਦਾ ਦੱਸਣਾ ਚਾਹੁੰਦਾ ਵੀ 46A banking regulation act ਹੈਗਾ 1946 ਦਾ, ਇਹਦੇ ਤਹਿਤ ਜਿਹੜੇ ਪ੍ਰਾਈਵੇਟ ਬੈਂਕਾਂ ਵਾਲੇ ਹੈਗੇ ਨੇ, ਇਹ ਵੀ ਪਬਲਿਕ ਸਰਵੈਂਟ ਹੈਗੇ ਨੇ ਔਰ ਸੁਪਰੀਮ ਕੋਰਟ ਨੇ ਵੀ ਇਹ ਆਰਡਰ ਜਾਰੀ ਕੀਤਾ ਹੋਇਆ। ਇਸ ਕਰਕੇ ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ the category 'ਚ ਆਉਂਦਾ ਸੀ। ਇਸ ਕਰਕੇ ਇਹਨਾਂ ਨੂੰ ਅਸੀਂ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ। ਕੱਲ੍ਹ ਨੂੰ ਅਸੀਂ ਅਦਾਲਤ ਪੇਸ਼ ਕਰਾਂਗੇ।